बोल सियावर रामचंद्र महाराज की, बोलो ऋषि जी महाराज की, बोलो शास्त्री जी महाराज की, बोलो बाबा बालक दास जी महाराज की, बोलो व्यास जी महाराज की।
ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੋਸਾਇਟੀ ਗੀਤਾ ਭਵਨ ਗੁਰਾਇਆ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮ ਨੌਮੀ ਦੇ ਮੌਕੇ ਝੰਡਾ ਚੜਾਉਣ ਦੀ ਰਸਮ ਟਰੱਸਟ ਦੇ ਪ੍ਰਧਾਨ ਅਜੇ ਮਾਟਾ ਅਤੇ ਮੈਂਬਰ ਸਹਿਬਾਨਾਂ ਵੱਲੋਂ ਅਦਾ ਕੀਤੀ ਗਈ। ਇਸ ਮੌਕੇ ਟਰੱਸਟ ਮੈਂਬਰ ਪਵਨ ਸ਼ਰਮਾ ਨੇ ਕਿਹਾ ਕਿ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੋਸਾਇਟੀ ਗੀਤਾ ਭਵਨ ਗੁਰਾਇਆ, ਜੋ ਸਮੂਹ ਨਗਰ ਨਿਵਾਸੀਆਂ, NRI ਵੀਰਾਂ ਅਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਬਣ ਰਿਹਾ ਹੈ, ਇਸ ਵਿੱਚ ਫ੍ਰੀ ਡਿਸਪੈਂਸਰੀ ਵੀ ਚੱਲ ਰਹੀ ਹੈ, ਜੋ ਹਰੇਕ ਵਰਗ ਦੇ ਲੋਕਾਂ ਲਈ ਬਣਾਇਆ ਜਾ ਰਿਹਾ ਹੈ। ਇਸ ਨੂੰ ਬਣਾਉਣ ਲਈ ਦਾਨੀ ਸੱਜਣਾਂ ਦੀ ਵੀ ਲੋੜ ਹੈ। ਕੋਈ ਵੀ ਦਾਨੀ ਸੱਜਣ ਟਰੱਸਟ ਦੇ ਪ੍ਰਧਾਨ, ਮੈਂਬਰ ਸਹਿਬਾਨਾਂ ਨਾਲ ਸੰਪਰਕ ਕਰਕੇ ਆਪਣਾ ਯੋਗਦਾਨ ਪਾ ਸਕਦਾ ਹੈ।
बोल सियावर रामचंद्र महाराज की, बोलो ऋषि जी महाराज की, बोलो शास्त्री जी महाराज की, बोलो बाबा बालक दास जी महाराज की, बोलो व्यास जी महाराज की। ਸੋ ਅੱਜ ਦਾ ਦਿਨ ਜਿਹੜਾ ਬੜਾ ਹੀ ਖੁਸ਼ੀਆਂ ਭਰਿਆ ਦਿਨ ਹੈ। ਇੱਕ ਭਗਵਾਨ ਸ਼੍ਰੀ ਰਾਮ ਜੀ ਦਾ ਜਨਮ ਦਿਨ ਹੈ। ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਅੱਜ ਗੀਤਾ ਭਵਨ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜੀ ਝੰਡੇ ਦੀ ਰਸਮ ਹੈ, ਉਹ ਅਦਾ ਕੀਤੀ ਗਈ ਹੈ। ਔਰ ਸਾਡੇ ਸਾਰੇ ਮੈਂਬਰਸ ਪਹੁੰਚੇ ਆ ਇੱਥੇ ਔਰ ਸਾਡੇ ਟਰਸਟੀਜ਼ ਪਹੁੰਚੇ ਆ। ਅਸੀਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਟਰਸਟੀ ਨਹੀਂ ਪਹੁੰਚ ਸਕੇ ਉਹਨਾਂ ਨੂੰ, ਜਿਹੜੇ ਸਾਡੇ NRI trustee ਆ ਬਾਹਰ ਬੈਠੇ ਆ, ਔਰ ਜਿੰਨੇ ਸ਼ਹਿਰ ਵਾਸੀ ਆ, ਸਾਰਿਆਂ ਨੂੰ ਅੱਜ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਹੈ ਕਿ ਰਾਮ ਜੀ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਰੱਖਣ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ NRI ਵੀਰਾਂ ਨੂੰ, ਜਿਨ੍ਹਾਂ ਨੇ ਵੀ ਸਾਡਾ ਸਹਿਯੋਗ ਕੀਤਾ, ਸਾਰਿਆਂ ਨੂੰ ਰਾਮ ਜੀ ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ, ਅੰਨ ਧਨ ਦਾ ਵਾਧਾ ਕਰਨ, ਸੁੱਖ ਸ਼ਾਂਤੀ ਤੰਦਰੁਸਤੀ ਕਰਨ। ਔਰ ਹੋਰ ਖੁਸ਼ੀ ਦੀ ਗੱਲ ਹੈ ਕਿ ਸਾਡੇ ਟਰਸਟੀ ਗੌਰਵ ਕੌਸ਼ਲ ਜੀ, ਜਿਨ੍ਹਾਂ ਨੇ ਅੱਜ 90,000 ਰੁਪਇਆ ਦਿੱਤਾ ਹੈ, ਉਹਨਾਂ ਦਾ ਟਰਸਟ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਖਜ਼ਾਨਿਆਂ 'ਚੋਂ ਇਹ ਮਾਇਆ ਆਈ ਹੈ, ਉਹ ਖਜ਼ਾਨੇ ਭਰਪੂਰ ਰਹਿਣ। ਇਸੇ ਤਰ੍ਹਾਂ ਬਾਕੀ ਵੀ ਜਿਹੜੇ ਸਾਡੇ ਸ਼ਹਿਰ ਦੇ ਦਾਨੀ ਸੱਜਣ ਹੈ, ਉਹਨਾਂ ਨੂੰ ਬੇਨਤੀਆਂ ਹੈ ਕਿ ਉਹ ਵੀ ਆਪਣਾ ਆਪਣਾ ਯੋਗਦਾਨ। ਅੱਜ ਦਾ ਸ਼ੁਭ ਦਿਹਾੜਾ ਦੇਖੋ, ਕਿੰਨਾ ਵਧੀਆ ਦਿਨ ਹੈ ਅੱਜ, ਮਰਿਆਦਾ ਪੁਰਸ਼ੋਤਮ ਰਾਮ, ਕਿੰਨੀ ਵੱਡੀ ਗੱਲ ਹੈ ਕਿ ਉਹਨਾਂ ਦੀ ਕਿਰਪਾ ਦੇ ਨਾਲ ਅੱਜ ਇਹ ਗੀਤਾ ਭਵਨ ਦੇ ਵਿੱਚ ਸਾਰੇ ਮੈਂਬਰ ਇਕੱਠੇ ਹੋਏ ਆ। ਔਰ ਅਸੀਂ ਇਹੀ ਸਾਰਿਆਂ ਨੂੰ ਕਹਿੰਦੇ ਆ ਵੀ ਜ਼ਰੂਰ ਥੋੜ੍ਹਾ ਬਹੁਤਾ ਦਾਨ ਜ਼ਰੂਰ ਕਰਨਾ ਚਾਹੀਦਾ ਹੈ। ਕਹਿੰਦੇ, ਚਿੜੀ ਚੋਂਚ ਭਰ ਲੈ ਗਈ, ਨਦੀ ਨਾ ਘਟਿਓ ਨੀਰ, ਦਾਨ ਦੇਹ ਧਨ ਨਹੀਂ ਘਟੇ, ਕਹਿ ਗਏ ਭਗਤ ਕਬੀਰ। ਕਿਉਂਕਿ ਦਾਨ ਦੇਣ ਦੇ ਨਾਲ ਬਹੁਤ ਸਾਰੇ ਕਸ਼ਟ ਕੱਟੇ ਜਾਂਦੇ ਆ। ਸੋ ਅਸੀਂ ਅੱਜ ਦੇ ਦਿਹਾੜੇ ਦੀ ਸਾਰੇ ਮੈਂਬਰਾਂ ਨੂੰ, ਸਾਰੇ ਟਰਸਟੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਔਰ ਸਾਰੇ NRI ਵੀਰਾਂ ਨੂੰ ਵਧਾਈ ਦਿੰਦੇ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।